ਇਹ ਜਿਹੜਾ ਬੱਚਾ ਦੇਖ ਰਹੇ ਹੋ, ਇਹ ਪੌੜੀ ਤੋਂ ਡਿੱਗ ਪਿਆ ਸੀਗਾ, ਲੋੜਵੰਦ ਪਰਿਵਾਰ ਸੀ ਤੇ ਬਾਬਾ ਜੀ ਇੱਥੇ ਅਸਥਾਨ ਦੇ ਉੱਤੇ ਲਿਆ ਕੇ ਜਿਹੜਾ ਇਹਨਾਂ ਦਾ ਇਲਾਜ ਆ ਉਹ ਵੀ ਕਰਵਾ ਰਹੇ।
ਨੇ ਬਾਬਾ ਜੀ ਕੋਈ ਮਤਲਬ ਤੰਗੀ ਪ੍ਰਾਪਤੀ ਹੈਗੀ ਵੀ ਜਦੋਂ ਕੋਈ ਪੈਸਾ ਆਊਗਾ ਕੋਲੇ ਉਦੋਂ ਕਰਵਾ ਲਾਂਗੇ।
ਮੌਕੇ ਤੇ ਨਹੀਂ ਹੁੰਦੇ।
ਮੌਕੇ ਤੇ ਹੈ ਨਹੀਂ ਗਏ ਅੱਜ। ਮੈਂ ਕਿਹਾ ਜੀ ਬੇਟੇ ਜੇ ਇਹਦਾ 15 ਦਿਨ ਲੰਘ ਗਏ, 20 ਦਿਨ ਲੰਘ ਗਏ ਤਾਂ ਫਿਰ ਵੱਧ ਖਰਾਬ ਹੋਊਗਾ।
ਆ ਫਿਰ ਵੱਧ ਖਰਾਬ ਹੋ ਇਹਦੇ ਬੱਚੇ ਕਿੰਨੇ ਨੇ ਜੀ?
ਬੱਚੇ ਪੰਜ
ਛੇ ਇਹ ਬੱਚੇ ਚ ਚਾਰ। ਕੋਈ ਨਹੀਂ ਵੀਰ, ਘਬਰਾਉਣਾ ਨਹੀਂ, ਜਿਹੜਾ ਵੀ ਕੋਈ ਬੱਚੇ ਦਾ ਇਲਾਜ ਹੋਇਆ ਤੇ ਪਰਿਵਾਰ ਦੇ ਨਾਲ ਅਸੀਂ ਤੁਹਾਡੇ ਖੜੇ ਆ।
ਇਹ ਬੱਚਾ ਸਾਡੇ ਹਲਕੇ ਦੇ ਬਾਦਸ਼ਾਹਪੁਰ ਦਾ, ਜੋ ਕਿ ਬੱਚੇ ਦਾ ਨਾਂ ਸੀ ਮਤਲਬ ਗੁਰਵੀਰ ਸਿੰਘ ਆ ਤੇ ਬਹੁਤ ਗਰੀਬ ਪਰਿਵਾਰ ਚੋਂ ਆ। ਬੱਚੇ ਦਾ ਆ ਪੰਜ ਭੈਣਾਂ ਨੇ, ਪੌੜੀ ਤੋਂ ਗਿਰ ਗਿਆ। ਪੌੜੀ ਤੋਂ ਗਿਰਨ ਤੋਂ ਬਾਅਦ ਬੱਚੇ ਦੇ ਲੱਤ ਕਰੈਂਕ ਹੋ ਗਈ, ਬਾਂਹ ਕਰੈਂਕ ਹੋ ਗਈ, ਇਹਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ।
ਬੱਚੇ ਦਾ ਜਿਹੜਾ ਇਲਾਜ ਆ ਉਹ ਅਜੇ ਪੈਂਡਿੰਗ ਆ। ਸੋ ਸੰਗਤਾਂ ਨੂੰ ਬੇਨਤੀ ਹੈ, NRI ਭਰਾਵਾਂ ਨੂੰ ਬੇਨਤੀ ਹੈ, ਸਾਡੇ ਵੀਰਾਂ ਨੂੰ ਜਿਹਨੇ ਵੀਡੀਓ ਦੇਖ ਰਹੇ ਆ, ਜਰੂਰ ਇਹ ਬੱਚੇ ਦਾ ਆਪਾਂ ਸਾਥ ਦੇਣਾ। ਬਾਬਾ ਗੁਰਚਰਨ ਸਿੰਘ ਜੀ ਮੂਮ, ਉਹਨਾਂ ਦਾ ਨੰਬਰ ਅਸੀਂ ਸਕਰੀਨ ਦੇ ਉੱਤੇ ਦੇਵਾਂਗੇ। ਆਉਣਾ ਗਾ ਇਹਦਾ।
ਅੱਗੇ ਤਾਂ ਜੀ ਹਜੇ ਮਹਾਰਾਜ ਦੀ ਕਿਰਪਾ ਨਾਲ ਇਹਦਾ ਇਲਾਜ ਤਾਂ ਲੰਮਾ ਗਾ ਹਜੇ।
ਬਾਬਾ ਛੋਟਾ ਬੱਚਾ ਵੀ ਨਿਆਣਾ ਗਾ, ਹੌਲੀ ਹੌਲੀ ਭਰੂਗਾ।
ਠੀਕ ਹੈ ਨਾ? ਹਾਂ, ਹੌਲੀ ਹੌਲੀ, ਹਾਂ, ਕਿਉਂਕਿ ਹੌਲੀ ਹੌਲੀ ਭਰਨਾ ਗਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵਜੀਦ ਕੀ। ਦੋਸਤੋ, ਦਰਵੇਸ਼ ਕੁਟੀਆ ਪਿੰਡ ਮੂਮ ਦੇ ਵਿੱਚ ਖੜੇ ਆ। ਮੇਰੇ ਨਾਲ ਬਾਬਾ ਗੁਰਚਰਨ ਸਿੰਘ ਜੀ ਮੂਮ, ਸਰਦਾਰ ਗੁਰਮੇਲ ਸਿੰਘ ਜੀ ਮੌੜ, ਜਿਹੜੇ ਕਿ ਹਰ ਸਮੇਂ ਸਮਾਜ ਸੇਵਾ ਨੂੰ ਤਤਪਰ ਰਹਿੰਦੇ ਆ। ਦੋਨੇ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਆ ਪਹਿਲਾਂ ਸਾਡੇ ਵੱਲੋਂ ਵੀ ਕਿ ਇਹਨਾਂ ਨੇ ਜਿਹੜਾ ਸਮਾਜ ਸੇਵਾ ਦਾ ਬੀੜਾ ਜਿਹੜਾ ਇਦਾਂ ਹੀ ਚੁੱਕਿਆ ਹੋਇਆ, ਬਹੁਤ ਮਦਦ ਕਰਦੇ ਆ। ਅੱਜ ਵੀ ਇਹ ਜਿਹੜਾ ਬੱਚਾ ਦੇਖ ਰਹੇ ਹੋ, ਇਹ ਪੌੜੀ ਤੋਂ ਡਿੱਗ ਪਿਆ ਸੀਗਾ, ਲੋੜਵੰਦ ਪਰਿਵਾਰ ਸੀ ਤੇ ਬਾਬਾ ਜੀ ਇੱਥੇ ਅਸਥਾਨ ਦੇ ਉੱਤੇ ਲਿਆ ਕੇ ਜਿਹੜਾ ਇਹਨਾਂ ਦਾ ਇਲਾਜ ਆ ਉਹ ਵੀ ਕਰਵਾ ਰਹੇ ਨੇ ਤੇ ਪਰਿਵਾਰ ਦੇ ਨਾਲ ਖੜੇ। ਬਾਬਾ ਜੀ, ਕੀ ਪ੍ਰੋਬਲਮ ਆ ਗਈ ਜੀ?
ਇਹ ਬੱਚਾ ਜੀ ਪੌੜੀ ਤੋਂ ਡਿੱਗ ਪਿਆ ਅਚਾਨਚੱਕ, ਰੱਬ ਦੀ ਕਰੋਪੀ ਹੋਈ, ਪੌੜੀ ਤੋਂ ਡਿੱਗਣ ਕਰਕੇ ਬੱਚੇ ਦੀ ਜਿਹੜੀ ਲੱਤ ਆ ਉਹ ਹੱਡੀ ਕਰੈਕ ਹੋ ਗਈ, ਥੋੜੀ ਜਿਹੀ ਬਾਂਹ ਤੇ ਵੀ ਚੋਟ ਆਈ ਹੈਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜਦੋਂ ਦਾਸ ਨੇ ਪੁੱਛਿਆ ਪਰਿਵਾਰ ਨੂੰ ਵੀ ਤੁਸੀਂ ਫਿਰ ਇਹਦਾ ਇਲਾਜ ਭਾਈ, ਕਹਿੰਦੇ ਬਾਬਾ ਜੀ ਕੋਈ ਮਤਲਬ ਤੰਗੀ ਪ੍ਰਾਪਤੀ ਹੈਗੀ ਵੀ ਜਦੋਂ ਕੋਈ ਪੈਸਾ ਆਊਗਾ ਕੋਲੇ ਉਦੋਂ ਕਰਵਾ ਲਾਂਗੇ, ਮੌਕੇ ਤੇ ਹੈ ਨਹੀਂ ਗਏ ਅੱਜ।
ਆ ਮੌਕੇ ਤੇ ਨਹੀਂ ਹੁੰਦੇ।
ਮੈਂ ਕਿਹਾ ਜੀ ਬੇਟੇ ਜੇ ਇਹਦਾ 15 ਦਿਨ ਲੰਘ ਗਏ, 20 ਦਿਨ ਲੰਘ ਗਏ ਤਾਂ ਫਿਰ ਵੱਧ ਖਰਾਬ ਹੋਊਗਾ, ਵੀ ਤੁਸੀਂ ਇਸ ਤਰ੍ਹਾਂ ਦਾ ਨਾ ਕਰੋ।
ਆ ਫਿਰ ਵੱਧ ਖਰਾਬ ਹੋ
ਮੇਰਾ ਤਾਂ ਮਤਲਬ ਉਦੋਂ ਦਿਲ ਵੀ ਇੰਨਾ ਪ੍ਰਭਾਵਿਤ ਹੋ ਗਿਆ ਵੀ ਦੇਖੋ ਰੱਬਾ ਤੂੰ ਕਹੇ ਜੇ ਜਨਮ ਦਿੰਨਾ ਤਾਂ ਫਿਰ ਕਰਮ ਵੀ ਦੇ, ਜੇ ਤੂੰ ਕਰਮ ਨਹੀਂ ਦਿੰਦਾ ਫਿਰ ਤੂੰ ਜਨਮ ਹੀ ਨਾ ਦੇ।
ਕਰਮ ਵੀ ਤੇ।
ਮੈਂ ਤਾਂ ਰੱਬ ਤੇ ਹੀ ਦੋਸ਼ ਰੱਖਦੇ ਹੁੰਦੇ ਆ ਸਾਧੂ ਜਿਹੜੇ ਹੁੰਦੇ ਆ।
ਹਾਂ, ਹੋਰ ਹੋਰ ਆ ਬੇਟੇ ਦੁੱਖ ਵੀ ਨਾ ਪਾ ਹਨਾ।
ਹਾਂ ਜੀ, ਦੁੱਖ ਵੀ ਨਾ ਪਾਓ। ਤੇ ਫਿਰ ਸਾਰਾ ਜਦੋਂ ਦੇਖਿਆ ਵੀ ਬਹੁਤ ਮਤਲਬ ਘਰ ਦੇ ਵਿੱਚ ਰਾਸ਼ਨ ਦਾ ਵੀ ਹੈ ਨਹੀਂਗਾ। ਬੱਚੇ ਗੁੱਡੀਆਂ ਪੰਜ ਆ ਇਹਨਾਂ ਦੇ, ਪੰਜ ਗੁੱਡੀਆਂ ਨੇ।
ਓਹੋ ਹੋ, ਵਾਹ।
ਇਹ ਬੱਚਾ ਵੀ ਇਹਨਾਂ ਨੇ ਬਹੁਤ ਮੁਸ਼ਕਲ ਨਾਲ ਵੇਖਿਆ ਸੀਗਾ।
ਤੇ ਚਲੋ ਅਸੀਂ ਤਾਂ ਪਾਤਸ਼ਾਹ ਅੱਗੇ ਫਿਰ ਅਰਦਾਸ ਕਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ ਵੀ ਮਹਾਰਾਜ ਕੋਈ ਵੀ ਕਾਰਜ ਕਰਦਾ ਮੈਂ ਗਰੀਬ ਜਿਹਾ ਬੰਦਾ ਇੱਕ ਤੁਹਾਡਾ ਓਟ ਆਸਰਾ ਲੈ ਕੇ ਚੱਲਦਾ ਮੈਂ, ਜਦੋਂ ਤੁਸੀਂ ਕਿਰਪਾ ਕਰ ਦਿੰਦੇ ਹੋ ਕਾਰਜ ਆਪੇ ਹੋ ਜਾਂਦਾ। ਇਹਨਾਂ ਨੂੰ ਆਖਿਆ ਵੀ ਮੈਂ ਕਿਹਾ ਨਹੀਂ ਇੱਥੇ ਨਹੀਂ ਰੱਖਣਾ, ਅਸੀਂ ਹਸਪੀਟਲ ਲਗਾਏ ਬਰਨਾਲੇ, ਉਹਨਾਂ ਨੇ 5 ਕੁ ਦਿਨ ਦਾ ਇਹਦਾ ਟ੍ਰੀਟਮੈਂਟ ਕਰਿਆ, ਪਲਾਸਟਰ ਲਾਤਾ ਕੱਚਾ, ਉਹਦੇ ਨਾਲ ਨਾ ਮਤਲਬ ਲੋਟ ਆਇਆ। ਉਹ ਕਹਿੰਦੇ ਜਿਹਦੇ ਚ ਖੂਨ ਘੱਟ ਆ, ਫਿਰ ਹਾਂ ਬੱਚਾ ਛੋਟਾ ਹੈਗਾ।
ਆ ਬੱਚਾ ਛੋਟਾ ਹੀ।
ਫਿਰ ਅਸੀਂ ਇੱਕ ਬੱਚਿਆਂ ਵਾਲਾ ਡਾਕਟਰ 5 ਦਿਨ ਉਹਦੇ ਦਾਖਲ ਰੱਖਿਆ। ਫਿਰ ਉੱਥੋਂ ਬਲੱਡ ਅਸੀਂ ਮੁੱਲ ਲਿਆ, ਸਾਡਾ ਬਲੱਡ ਨਾ ਮਿਲੇ, ਅਸੀਂ ਭੱਜੇ ਫਿਰਦੇ ਰਹੇ ਉੱਥੇ ਆਪ ਵੀ 10, ਤੇ ਜਦੋਂ ਬਲੱਡ ਨਾ ਮਿਲਿਆ ਫਿਰ ਬਲੱਡ ਮੁੱਲ ਲਿਆ।
ਓਹੋ।
ਜਦੋਂ ਬਲੱਡ ਮੁੱਲ ਲਿਆ, ਬਲੱਡ ਲਵਾ ਕੇ ਇਸ ਦੇ 5 ਦਿਨਾਂ ਡਾਕਟਰ ਬੱਚਿਆਂ ਵਾਲਾ ਗਾ ਗੁਰਦੀਪ ਉਹਦੇ ਰੱਖਿਆ। ਉਸ ਤੋਂ ਬਾਅਦ ਫਿਰ ਡਾਕਟਰ ਦੇ ਪ੍ਰਦੀਪ ਦੇ ਹੱਡੀਆਂ ਵਾਲਾ ਜਿਹੜਾ, ਅਸੀਂ ਫਿਰ ਉਸ ਦੇ ਲੈ ਕੇ ਗਏ ਦੁਬਾਰਾ। ਫਿਰ ਉਹ ਕਹਿੰਦੇ ਵੀ ਖੂਨ ਇਹਦਾ ਹੋਊਗਾ ਪੂਰਾ 10 ਗ੍ਰਾਮ ਬਾਬਾ ਜੀ, ਵੀ ਹੁਣ ਤੁਸੀਂ ਟੈਨਸ਼ਨ ਨਾ ਲਓ, ਵੀ ਮਹਾਰਾਜ ਨੇ ਕਿਰਪਾ ਕਰਤੀ, ਕੋਈ ਗੱਲ ਨਹੀਂ, ਹੁਣ ਇਹਦਾ ਆਪਰੇਸ਼ਨ ਅਸੀਂ ਕਰ ਦਿਆਂਗੇ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਤੁਸੀਂ ਦੇਖੋ ਇਹਨਾਂ ਨੂੰ ਪਰਿਵਾਰ ਨੂੰ ਇਹ ਨਹੀਂ ਕਹਿਣਾ ਵੀ ਤੁਸੀਂ 2 ਰੁਪਈਏ ਵੀ ਕਾਊਂਟਰ ਤੇ ਆ ਕੇ ਭਰ ਜਾਓ, ਖੜੇ ਆ ਬੱਚੇ ਦੇ ਮਾਤਾ ਪਿਤਾ ਕੋਲੇ ਖੜੇ ਹੈਗੇ।
ਆਹ ਵੀ ਤੁਸੀਂ ਕਿਹੜਾ ਇਲਾਜ।
ਮੈਂ ਕਿਹਾ ਤੁਸੀਂ ਇਹਦਾ ਇਲਾਜ ਕਰਨਾ, ਤੁਸੀਂ ਇੱਕ ਸਿਰਫ ਤੇ ਸਿਰਫ ਇੱਕ ਹੀ ਗੱਲ ਸੋਚਣੀ ਆ ਵੀ ਇਲਾਜ ਕਰਨਾਗਾ, ਹੋਰ ਤੁਸੀਂ ਕੁਛ ਨਹੀਂ ਕਰਨਾ। ਮੇਰੇ ਨਾਲ ਭਾਈ ਸਾਹਿਬ ਭਾਈ ਵਿਸਾਖਾ ਸਿੰਘ ਇੱਥੇ ਦੇ ਪ੍ਰਧਾਨ ਆ ਗਏ ਸਾਡੇ, ਇਹ ਨਾਲ ਮੇਰੇ ਇਹਨਾਂ ਨੇ ਹੈਲਪ ਕਰੀ ਵੀ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਜਿੰਨੇ ਜੋਗੇ ਹੈਗੇ ਹਨਾ ਬੱਚੇ ਦੀ ਹਨਾ ਉਹ ਆਪਣਾ ਹੱਕ ਬਣਦਾਗਾ।
ਆਹ ਚਲੋ ਬੱਚੇ ਨੂੰ ਤਾਂ ਹਾਂ ਕਿਰਾ
ਚਲੋ ਜਾਣੀ ਇਸ ਗੱਲ ਨੂੰ ਵੇਖ ਕੇ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਇਹਦਾ ਆਪਰੇਸ਼ਨ ਹੋ ਚੁੱਕਿਆ ਹੈਗਾ, ਹਜੇ ਇਹ ਇਲਾਜ ਚੱਲਣਾ ਲੰਮਾ।
ਹਲੇ ਹੋਰ ਬਾਬਾ ਇਲਾਜ ਚੱਲਦਾ।
ਇਹ ਲੰਮਾ ਇਲਾਜ ਚੱਲਣਾ ਕਰਕੇ ਨਾ ਮੈਂ ਅੱਜ ਮੌੜ ਸਾਹਿਬ ਨੂੰ ਮੈਂ ਬੇਨਤੀ ਕਰੀ ਸੀ ਗੁਰਮੇਲ ਸਿੰਘ ਨੂੰ, ਮੈਂ ਕਿਹਾ ਵੀ ਦੇਖ ਭਰਾ ਆਪਾਂ ਹੋਰ ਬੜੇ ਕੰਮ ਕਰਦੇ ਆ, ਅਖੰਡ ਪਾਠ ਕਰਵਾਉਂਦੇ ਆ, ਹੋਰ ਵੱਡੇ ਵੱਡੇ ਲੰਗਰ ਭੰਡਾਰੇ ਸਾਰਾ ਕੁਝ ਕਰਦੇ ਆ ਆਪਾਂ, ਤੇ ਇਹ ਵੀ ਜ਼ਰੂਰੀ ਹੈਗਾ ਹਨਾ।
ਹਾਂਜੀ ਹਾਂਜੀ, ਵੀ ਇਹ ਵੀ ਜ਼ਰੂਰੀ ਹੈ ਨਾ।
ਵੀ ਮੇਰੀ ਬੇਨਤੀ ਹੱਥ ਬੰਨ੍ਹ ਕੇ ਸੋਨੂੰ ਆ ਗਈ, ਤੇ ਚਲੋ ਹੁੰਦਾ ਹੀ ਹੈ ਕਿਸੇ ਤੇ ਮਾਣ ਹੁੰਦਾਗਾ, ਕਿਉਂਕਿ ਦੁੱਖ ਦੇ ਸੁੱਖ ਦੇ ਇਸ ਨਗਰ ਦੇ ਵਿੱਚ ਕੀ, ਹਾਂ ਇਹ ਹਲਕੇ ਦੇ ਵਿੱਚ ਹੀ ਵਿਚਰਦੇ ਹੈਗੇ।
ਹਾਂਜੀ ਹਾਂਜੀ। ਆਹ ਚੱਲ ਜੇ ਕਿਸੇ ਨੂੰ ਦੁੱਖ ਦੱਸਾਂਗੇ ਫੇਰ ਹੀ ਨਾ।
ਤੇ ਫਿਰ ਜਦੋਂ ਇਹਨਾਂ ਕੋਲੇ ਇਹਨਾਂ ਨੇ ਵੀ ਵਿਚਾਰਿਆਂ ਨੇ ਭਰੇ ਦਿਲ ਨਾਲ ਕਿਹਾ, ਕਹਿੰਦੇ ਬਾਬਾ ਜੀ ਅਸੀਂ ਅੱਜ ਹੀ ਆਵਾਂਗੇ, ਕਹਿੰਦੇ ਅਸੀਂ ਅੱਜ ਹੀ ਆ ਕੇ ਨਹੀਂ ਤਾਂ ਬੱਚੇ ਤੇ ਖਬਰ ਲਵਾਂਗੇ ਤੇ ਨਾਲੇ ਅਸੀਂ ਤੁਹਾਡੇ ਨਾਲ ਆਂਗੇ। ਤੇ ਚਲੋ ਇਹਨਾਂ ਨੇ ਹੌਸਲਾ ਦਿੱਤਾ, ਹੋਰ ਵੀ ਭੈਣਾਂ ਭਾਈਆਂ ਨੇ ਦਾਸ ਨੂੰ ਹੌਸਲਾ ਦਿੱਤਾ। ਜਾਣੀ ਜਿਹੜਾ ਹੁਣ ਮਤਲਬ ਇਲਾਜ ਹੈ ਇਹਦਾ ਬਹੁਤ ਲੰਮਾ ਚੱਲਣਾਗਾ। ਦੂਜੀ ਗੱਲ ਆ, ਬੰਦਾ ਇਕੱਲਾ ਗਾ, ਰੋਜੀ ਰੋਟੀ ਕਮਾ ਕੇ ਲੈ ਕੇ ਆਉਂਦੇ, ਦਿਹਾੜੀ 5 ਧੀਆਂ ਨੇ, ਰੋਟੀ ਦਾ ਸਹਾਰਾ ਵੀ ਘਰ ਵਿੱਚ ਬੱਚਿਆਂ ਨੂੰ ਦੂਜਿਆਂ ਨੂੰ ਹੈ ਨਹੀਂਗਾ।
ਪੰਜ ਧੀਆਂ ਹਨ
ਹੁਣ ਉਹਨਾਂ ਦਾ ਰਾਸ਼ਨ ਵੀ ਜਿੰਨੇ ਕੁ ਜੋਗਾ ਹੈਗਾ ਅਸੀਂ ਡੇਰੇ ਨੂੰ ਭੇਜਾਂਗੇ। ਪਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ, ਜਿਹੜਾ ਇਹ ਦਰਬਾਰ ਆ ਡੇਰਾ, ਦੇਖੋ ਸੇਵਾਵਾਂ ਤਾਂ ਤੁਸੀਂ ਦੇਖਦੇ ਰਹਿੰਦੇ ਹੋ, ਸੰਗਤ ਨੂੰ ਬੇਨਤੀ ਹੈ ਵੀ ਮੈਂ ਬੇਨਤੀ ਕਰਦਾ, ਦੇਖੋ ਅਸੀਂ ਕੋਈ ਇਹ ਨਹੀਂ ਕਹਿੰਦੇ ਕਿ ਤੁਹਾਡਾ ਪੈਸਾ ਕੋਈ ਬੇਅਰਥਾ ਚਲੇ ਜਾਊ, ਸਾਤੋਂ ਉਹਦਾ ਪ੍ਰੂਫ ਲਓ ਪੂਰਾ।
ਜੀ।
ਜੇ ਕੋਈ ਸਾਨੂੰ 2 ਪੈਸੇ ਦਿੰਦਾਗਾ, ਕੱਲੇ ਕੱਲੇ, ਹਾਂ ਜੀ ਕੱਲੇ ਕੱਲੇ ਮਤਲਬ ਕਿ 1 ਰੁਪਈਏ ਦਾ ਹਿਸਾਬ ਦੇਵਾਂਗੇ ਅਸੀਂ।
ਔਰ ਕੱਲਾ ਕੱਲਾ ਬੱਚੇ ਦਾ ਹਿਸਾਬ ਰੱਖਾਂਗੇ।
ਅਸੀਂ ਬੱਚੇ ਦਾ ਇਲਾਜ ਕਰਵਾਉਣਾਗਾ ਤੇ ਘਰ ਦੇ ਵਿੱਚ ਸੌਦਾ ਵੀ ਦੇਣਾ, ਜਿਹੜੇ ਬੱਚੇ ਭੁੱਖੇ ਬੈਠੇ ਉਹਨਾਂ ਨੂੰ ਵੀ ਰਾਸ਼ਨ ਦੇਣਾਗਾ, ਧੀਆਂ ਦਾ ਪੜ੍ਹਾਈ ਦਾ ਵੀ ਚਲਾਉਣਾਗਾ ਜੀ, ਸਾਰਾ ਕਰਨਾ ਪੈਣਾਗਾ।
ਆਹ ਧੀਆਂ ਦਾ ਪੜ੍ਹਾਈ ਦਾ ਵੀ ਨਾਲ।
ਦੇਖੋ ਜਦੋਂ ਆਪਾਂ ਹੁਣ ਲੜਕਿਆਂ ਦੇ ਇੱਥੇ ਸ਼ਾਦੀਆਂ ਹੁੰਦੀਆਂ ਜੀ, ਸ਼ਾਦੀਆਂ ਦੇ ਉੱਤੇ ਭਲੇ ਆਪਾਂ ਖਰਚੇ ਕਰ ਦਿਆਂਗੇ, ਉਹ ਖੁਸ਼ੀ ਦਾ ਮਾਹੌਲ ਹੁੰਦਾ, ਉਹਦੇ ਵਿੱਚ ਜੇ ਘੱਟ ਦੇ ਦਿਆਂਗੇ ਸਰਜੂ।
ਉਹਦੇ ਵਿੱਚ ਕੋਈ ਗੱਲ ਨਹੀਂ, ਲੰਗਰ ਭੰਡਾਰਾ ਚੱਲਦਾਗਾ, ਜੇ ਵਿੱਚ ਕਮੀ ਰਹਿ ਜੂ ਕੋਈ ਗੱਲ ਨਹੀਂ, ਸਰ ਜੂ। ਇਹ ਤੇ ਬਹੁਤ ਵੱਡੀ ਮਜਬੂਰੀ ਆ ਨਾ, ਮੁਸ਼ਕਲ ਆ ਗਈ। ਦੇਖੋ ਜੇ ਉਹਦੀ ਪਰਾ ਲੱਭ ਤੇ ਇੱਥੇ ਲਿਖੀ ਵੀ ਆ, ਹੁਣ ਬੱਚਾ ਇੱਥੇ ਡੇਰੇ 'ਚ ਰੱਖੀ ਬੈਠਾ ਇੱਥੇ, ਇਹਨਾਂ ਨੂੰ ਕਹਤਾ ਭਾਈ ਜਿੰਨਾ ਚਿਰ ਮਤਲਬ ਛੇਵਾਂ ਸਹੀ ਨਹੀਂ ਹੁੰਦਾ।
ਆ ਵੀ ਜਰਾ ਕੇਰਾ ਇਹਦਾ।
ਹਾਂ ਜੀ, ਇਹ ਪੂਰਾ ਇਹਦਾ ਇਲਾਜ ਕਰਵਾ ਕੇ ਇਹਨੂੰ ਪ੍ਰੋਪਰ ਠੀਕ ਕਰਕੇ ਅਸੀਂ ਇੱਕ ਮਾਈ ਹੋਰ ਸਾਨੂੰ ਮਿਲੀ ਉੱਥੇ ਹਸਪੀਟਲ, ਉਹ ਖੂਨ ਬਿਨਾਂ ਤਰਸੀ ਜਾਵੇ ਉੱਥੇ, ਕਹਿੰਦੀ ਮੈਨੂੰ ਬਲੱਡ ਨਹੀਂ ਮਿਲਦਾ। ਮੈਂ ਕਿਹਾ ਬੇਬੇ ਪਰਚੀ ਦੇ ਤੂੰ, ਉਹ ਤੋਂ ਪਰਚੀ ਲਈ, ਇੱਕ ਬਲੱਡ ਦੀ ਬੋਤਲ ਉਹਨੂੰ ਵੀ ਲੈ ਕੇ ਦੇ ਕੇ ਆਇਆ 10 ਉੱਤੇ।
ਹੁਣ ਬਾਬਾ ਜੀ ਕਿੰਨਾ ਖਰਚਾ ਇਹਦਾ ਆਉਣ ਦਾ ਡਾਕਟਰ ਕਹਿੰਦਾ?
ਹੁਣ ਤੱਕ ਜੀ ਇਹ ਤੇ ਮਤਲਬ
ਨਹੀਂ, ਅੱਗੇ ਕਿੰਨਾ ਕੁ ਆਉਣਾ ਗਾ ਇਹਦਾ?
ਅੱਗੇ ਤਾਂ ਜੀ ਹਜੇ ਮਹਾਰਾਜ ਦੀ ਕਿਰਪਾ ਨਾਲ ਇਹਦਾ ਇਲਾਜ ਤਾਂ ਲੰਮਾ ਗਾ ਹਜੇ, ਠੀਕ ਹੈ ਨਾ।
ਬਾਬਾ ਛੋਟਾ ਬੱਚਾ ਵੀ ਨਿਆਣਾ ਗਾ, ਹੌਲੀ ਹੌਲੀ ਭਰੂਗਾ।
ਹਾਂ, ਹੌਲੀ ਹੌਲੀ, ਹਾਂ, ਕਿਉਂਕਿ ਹੌਲੀ ਹੌਲੀ ਭਰਨਾ ਗਾ। ਹੱਡੀ ਮਤਲਬ ਜਮਾ ਕਰੈਕ ਹੋ ਗਈ ਤੇ ਪਹਿਲਾਂ ਵੀ ਬਹੁਤ ਜ਼ਿਆਦਾ ਖਰਚਾ ਹੋ ਗਿਆ। ਦਾਸ ਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਤਾਂ ਰੱਬ ਤੇ ਸਹਾਰਾ ਰੱਖਿਆ, ਪ੍ਰਮਾਤਮਾ ਤੇ, ਵੀ ਤੂੰ ਹੀ ਲਾਜ ਰੱਖਣੀ ਹੈਗੀ।
ਠੀਕ ਹੈ।
ਠੀਕ ਆ, ਆਪਾਂ ਨੂੰ ਜਾਇਦਾਦ ਨਹੀਂ ਕੋਈ ਇਹ ਡੇਰੇ ਨੂੰ ਸਾਡੇ ਨੂੰ, ਇਹ ਵੀ ਬੇਨਤੀ ਆ ਮੇਰੀ, ਕੋਈ ਜਾਇਦਾਦ ਨਹੀਂ, ਸਾਡਾ ਇੱਕ ਵੀ ਕਿਤੇ ਪਲਾਟ ਨਹੀਂ ਲਿਆ ਵਾ ਕੋਈ ਸਬੂਤ ਕਰ ਸਕਦਾ। ਮੇਰਾ ਕੋਈ ਬੈਂਕ ਦੇ ਵਿੱਚ, ਕੋਈ ਖਾਤੇ ਦੇ ਵਿੱਚ ਕੋਈ ਕਹਿ ਦੇ ਵੀ ਬਾਬੇ ਦਾ ਇੰਨਾ ਪੈਸਾ ਪਿਆਗਾ, ਆਪਾਂ ਦੇਣਦਾਰ ਹੋਵਾਂਗੇ।
ਆਹ ਜਿੰਨੇ ਕੁ ਆਉਂਦੇ ਆ ਉਨੇ ਕੁ ਲਾ ਦੀ।
ਜਿੰਨੇ ਕੁ ਆਉਂਦੇ ਆ ਜੀ ਦਾਸ ਕੋਲੇ ਆਉਂਦੇ ਆ, ਸੰਗਤ ਦੇ ਰੱਬ ਕੰਮ ਕਰਦਾ, ਬਾਬਾ ਗਰਜਾ ਸਿੰਘ ਜੀ ਦਾ ਸਥਾਨ ਆ, ਉਹ ਕੰਮ ਕਰਦੇ ਆ। ਜਿੰਨੇ ਕੁ ਮੇਰੇ ਕੋਲੇ ਆਉਂਦੇ ਆ, ਇਹ ਨਹੀਂ ਹੈਗਾ ਕਿ ਮੈਂ ਸਾਡਾ ਘਰ ਦਾ ਖਰਚਾ ਜੀ, ਆਪ ਦਾ ਪਰਿਵਾਰ ਤੋਰਦਾ, ਬੱਚੇ ਕੰਮ ਕਰਦੇ ਹੈਗੇ, ਅਸੀਂ ਆਪਦੀ ਰੋਟੀ ਆਪਦੀ ਕਮਾ ਕੇ ਖਾਂਦੇ ਆ। ਪਰ ਜਿਹੜਾ ਸੇਵਾਵਾਂ ਵਾਲਾ ਕੰਮ ਆ ਉਹ ਸਾਡਾ ਇਸੇ ਕਰਕੇ ਜਾਰੀ ਹੈਗਾ। ਨਾ ਸਾਨੂੰ ਰੱਬ ਇਸ ਪਾਸੋਂ ਪਾਪ ਦੀ ਕਮਾਈ ਖਾਣ ਜੋਗੇ ਨਾ ਰੱਖੇ, ਅਸੀਂ ਬੇਨਤੀ ਕਰਦੇ ਹਾਂ ਰੱਬ ਸਾਨੂੰ ਸੇਵਾ ਕਰਨ ਦਾ ਹੀ ਬਲ ਬਖਸ਼ੇ, ਅਸੀਂ ਇਹੀ ਅਰਦਾਸ ਕਰਦੇ ਹਾਂ।
ਠੀਕ ਹੈ।
ਦੁਨੀਆ ਮਰ ਮਰ ਜਾਂਦੀ ਹੈ, ਮਾਇਆ ਪਤਾ ਨਹੀਂ ਕਿੰਨੀ ਪਈ ਹੈ, ਕਿੰਨੀ ਆਉਂਦੀ ਹੈ, ਕਿੰਨੀ ਜਾਂਦੀ ਹੈ, ਇਸ ਗੱਲ ਨਾ ਨਾ। ਪਰ ਇੱਕ ਗੱਲ ਬਾਬਾ ਜੀ ਕਹਿੰਦੇ ਹੁੰਦੇ ਸੀ, ਇੱਕ ਮਾਇਆ ਨਰਕਾਂ ਨੂੰ ਲੈ ਜਾਂਦੀ ਹੈ, ਇੱਕ ਤਾਂ ਮਿਲਾਵੇ ਰਾਮ ਨੂੰ। ਆ ਲੱਗ ਗਈ ਨਾ ਹੁਣ ਗਰੀਬ ਤੇ ਬੱਚੇ ਤੇ, ਰਾਮ ਨੂੰ ਮਿਲਾਓ, ਪਰਮਾਤਮਾ ਨੂੰ ਬੁਲਾਓ, ਇਹ ਕੰਮ ਆਊਗੀ ਜੀ, ਦਰਗਾਹ 'ਚ ਵੀ ਕੰਮ ਆਊਗੀ।
ਆਹ ਇਹ ਕੰਮ ਆਊ ਜਾਣੀ ਤੁਹਾਡੇ ਦਰਗਾਹ 'ਚ ਵੀ ਕੰਮ। ਵੀਰ ਜੀ, ਕੀ ਨਾਮ ਆ ਤੁਹਾਡਾ? ਬੱਚੇ ਨੂੰ ਹੋਇਆ ਕੀ ਸੀਗਾ ਤੇ ਕਿਵੇਂ ਜਿਹੜਾ ਬਾਬਾ ਜੀ ਨੇ ਇਲਾਜ ਲਈ ਤੁਹਾਨੂੰ ਮੰਨ ਲਓ ਵੀ ਹੁਣ ਤੱਕ ਸਹਿਯੋਗ ਦਿੱਤਾ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਬਾਦਸ਼ਾਹ ਜੀ।
ਜੀ ਜੀ।
ਬਾਬਾ ਜੀ ਨੇ ਸਾਨੂੰ ਪਹਿਲਾਂ ਤੋਂ ਹੀ ਲੜਨ ਲੱਗੇ ਹੋਏ ਜੀ, ਇਹਨਾਂ ਦੇ ਉੱਤੇ ਪੌੜੀ ਤੇ ਡਿੱਗਣ ਕਾਰਨ ਇਹ ਹੋ ਗਈ ਬੱਚੇ ਨੂੰ।
ਅੱਛਾ।
ਹਾਂਜੀ, ਉਦੋਂ ਬਾਅਦ ਇਹਨਾਂ ਨੇ ਫਿਰ ਕਿਹਾ ਵੀ ਕੋਈ ਗੱਲ ਨਹੀਂ ਪੁੱਤ।
ਇਹਦਾ ਬੱਚੇ ਕਿੰਨੇ ਵੀਰ ਜੀ?
ਬੱਚੇ ਪੰਜ ਸੀ।
6 ਇਹ ਬੱਚੇ ਚ ਚਾਰ। ਕੋਈ ਨੀ ਵੀਰ, ਘਬਰਾਉਣਾ ਨਹੀਂ। ਜਿਹੜਾ ਵੀ ਕੋਈ ਬੱਚੇ ਦਾ ਇਲਾਜ ਹੋਇਆ ਤੇ ਪਰਿਵਾਰ ਦੇ ਨਾਲ ਅਸੀਂ ਤੁਹਾਡੇ ਖੜੇ ਆ, ਤੇ ਅੱਗੇ ਤੋਂ ਕਿਸੇ ਤਰ੍ਹਾਂ ਦੀ ਕੋਈ ਨਾ ਤਾਂ, ਕਿਉਂਕਿ ਇਹ ਬੱਚੇ ਨੂੰ ਇੱਥੋਂ ਇੱਥੇ ਪਹੁੰਚਿਆਗਾ ਤੇ ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਅੱਜ ਤੋਂ ਬਾਅਦ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਡੇਰੇ ਦੇ ਵਿੱਚ ਹੀ, ਤੁਹਾਨੂੰ ਦੱਸ ਦਈਏ ਕਿ ਡੇਰੇ ਦੇ ਵਿੱਚ ਹੀ ਇਹ ਬੱਚੇ ਦਾ ਇਲਾਜ ਹੋ ਰਿਹਾ, ਇੱਥੋਂ ਬਾਬਾ ਜੀ ਕਰਾ ਰਹੇ ਆ। ਪਹਿਲਾਂ ਵੀ ਮੋਹਰ ਸਿੰਘ ਜੀ ਨੇ ਦੱਸਿਆ ਕਿ ਇਹ ਕੋਈ ਜ਼ਿਆਦਾ ਬਾਬਾ ਜੀ ਵੀ ਕੋਈ ਬਹੁਤੇ ਅਮੀਰ ਨਹੀਂ ਹੈਗੇ, ਪਰ ਦਰਦ ਜ਼ਰੂਰ ਆ ਗਰੀਬਾਂ ਦੇ ਲਈ। ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਸਹਿਯੋਗ ਕਰੀਏ ਬਾਬਾ ਜੀ ਦਾ, ਪਰਿਵਾਰ ਦਾ ਸਹਿਯੋਗ ਕਰੀਏ। ਇਹ ਬੱਚਾ ਪਹਿਲਾਂ ਦੀ ਤਰ੍ਹਾਂ ਕਿਲਕਾਰੀਆਂ ਮਾਰੇ ਖੇਡੇ ਉਦਾਂ ਹੀ, ਅੱਜ ਬਾਂਹ ਵੀ ਇੱਥੋਂ ਕਰੈਕ ਆ ਗਈ, ਲੱਤ ਵੀ ਕਰੈਕ ਆ, ਮੂੰਹ ਸਿਰ ਸਾਰਾ, ਕਿਉਂਕਿ ਜ਼ਿਆਦਾ ਸੱਟ ਵੱਜਣ ਕਾਰਨ ਛਿੱਲਿਆ ਹੋਇਆਗਾ। ਸੋ ਬੱਚਾ ਦੇਖਿਆ ਆਪਾਂ ਹਨਾ ਕਿਵੇਂ ਪਰਿਵਾਰ ਨੂੰ ਚਲੋ ਲੋੜ ਅੱਜ ਦੇਖਦੇ ਹੋ ਕਿਵੇਂ ਹਾਲਾਤ, ਕਿਉਂਕਿ ਕਹਿਣ ਦੇ 10 ਸਾਲ ਦਾ 10 ਸਾਲ ਇਲਾਜ 10 ਲੱਖ ਦਾ ਜਿਹੜਾ ਹੋਊਗਾ, ਪਰ ਉੱਥੇ ਤਾਂ ਕੋਈ ਸੁਣਦਾ ਤਾਂ ਹੈ ਨਹੀਂ। ਜਾਂ ਕਾਰਡ ਗਰੀਬ ਪਰਿਵਾਰ ਕਿਵੇਂ ਕਰਾਉਣਗੇ? ਕਿਸੇ ਦਾ ਕਾਰਡ ਨਹੀਂ ਚੱਲਦਾ। ਹੁਣ ਇਹ ਬੱਚੇ ਦਾ ਕਿਹੜਾ ਚੱਲਦਾ ਕਾਰਡ?
ਅੱਜ ਅਸੀਂ ਬਾਬਾ ਡੇਰਾ ਬਾਬਾ ਗਰਜਾ ਸਿੰਘ ਪਿੰਡ ਮੂਮ ਵਿਖੇ, ਜੋ ਕਿ ਇੱਥੋਂ ਦੇ ਪ੍ਰਬੰਧਕ ਨੇ ਬਾਬਾ ਗੁਰਚਰਨ ਸਿੰਘ ਜੀ ਮੂਮ ਜੀ, ਜੋ ਕਿ ਹਰ ਸਮੇਂ ਗਰੀਬ, ਜੋ ਵੀ ਗਰੀਬ ਨੇ ਇਲਾਜ ਨਹੀਂ ਕਰਾ ਸਕਦੇ ਜਾਂ ਕੋਈ ਰਾਸ਼ਨ ਕੰਨੀਓਂ ਬੈਠਾ, ਉਹਨਾਂ ਦੀ ਇਹ ਸੇਵਾ ਦੇ ਵਿੱਚ ਰਹਿੰਦੇ ਨੇ ਹਰ ਮੌਕੇ। ਜਿਵੇਂ ਕਿ ਅਸੀਂ ਦੇਖਿਆ, ਇਹ ਬੱਚਾ ਸਾਡੇ ਹਲਕੇ ਦੇ ਬਾਦਸ਼ਾਹਪੁਰ ਦਾ, ਜੋ ਕਿ ਬੱਚੇ ਦਾ ਨਾਂ ਅਸੀਂ ਮਤਲਬ ਗੁਰਵੀਰ ਸਿੰਘ ਆ ਅਤੇ ਬਹੁਤ ਗਰੀਬ ਪਰਿਵਾਰ ਚੋਂ ਆ। ਬੱਚੇ ਦਾ ਆ ਪੰਜ ਭੈਣਾਂ ਨੇ, ਇਹ ਸਭ ਤੋਂ ਛੋਟਾ ਹੈਗਾ। ਇਹ ਕੁਛ ਦਿਨ ਹੋਏ ਮੀਂਹ ਹਨੇਰੀ ਦੇ ਵਿੱਚ ਇਹ ਰਾਤ ਨੂੰ ਬੱਚਾ ਪੌੜੀ ਤੋਂ ਗਿਰ ਗਿਆ। ਪੌੜੀ ਤੋਂ ਗਿਰਨ ਤੋਂ ਬਾਅਦ ਬੱਚੇ ਦੇ ਲੱਤ ਕਰੈਂਕ ਹੋ ਗਈ, ਬਾਂਹ ਕਰੈਂਕ ਹੋ ਗਈ, ਇਹਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ।
ਮੂੰਹ ਸਿਰ ਵੀ ਛਿੱਲਿਆ ਪਿਆ ਜੀ ਨਾ।
ਜਦੋਂ ਕਿ ਮੂੰਹ ਸਿਰ ਛਿੱਲਿਆ ਗਿਆ, ਇਹਦੀ ਢੂਹੀ ਵੀ ਛਿੱਲੀ ਵੀ ਹੈ। ਜਦੋਂ ਮਤਲਬ ਇਹ ਪਰਿਵਾਰ ਮਿਲਿਆ, ਇਹ ਇਲਾਜ ਨਹੀਂ ਕਰਾ ਸਕਦਾ ਸੀ, ਕਿਉਂਕਿ ਅੱਜ ਇਲਾਜ ਬਹੁਤ ਮਹਿੰਗੇ ਹੋ ਗਏ ਨੇ। ਫਿਰ ਅਸੀਂ ਬਾਬਾ ਜੀ ਦੇ ਧਿਆਨ ਦੇ ਵਿੱਚ ਲਿਆਤਾ ਵੀ ਬਾਬਾ ਜੀ, ਜੋ ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਤੁਹਾਡੇ ਨਾਲ ਆ। ਬਾਬਾ ਜੀ ਨੇ ਇਹ ਪਰਿਵਾਰ ਨੂੰ ਬੁਲਾਇਆ, ਬੱਚੇ ਦਾ ਇਲਾਜ ਕਰਾਇਆ, ਜੋ ਕਿ ਬੱਚਾ ਹੁਣ ਬਿਲਕੁਲ ਦਾ ਇਲਾਜ ਸਹੀ ਚੱਲ ਰਿਹਾ। ਇਲਾਜ ਤੋਂ ਬਾਅਦ ਪਰਿਵਾਰ ਨੇ ਸਾਨੂੰ ਇੱਥੇ ਬੁਲਾਇਆ ਵੀ ਅਸੀਂ ਇਹ ਬਾਬੇ ਦਾ ਧੰਨਵਾਦ ਕਰਨ ਆਏ ਆ ਵੀ ਜੋ ਬਾਬਾ ਜੀ ਨੇ ਬੀੜਾ ਚੁੱਕਿਆ। ਮੈਂ ਅੱਗੇ ਵੀ ਸੰਗਤ ਨੂੰ ਬੇਨਤੀ ਕਰਦਾ, ਜੋ ਵੀ ਗਰੀਬ ਪਰਿਵਾਰ ਆ, ਕੋਈ ਵੀ ਬਹੁਤ ਗਰੀਬ ਪਰਿਵਾਰ ਆ, ਆਪਣਾ ਇਲਾਜ ਨਹੀਂ ਕਰਾ ਸਕਦੇ, ਤੁਸੀਂ ਬਾਬਾ ਗੁਰਚਰਨ ਜੀ ਕੋਲੇ ਆਓ, ਡੇਰਾ ਮੂਮ ਵਿਖੇ, ਬਾਬਾ ਗਰਜਾ ਸਿੰਘ ਜੀ ਦਾ ਡੇਰਾ ਪਿੰਡ ਮੂਮ। ਪਾਲੀ ਜੀ, ਇੱਥੇ ਜਿਹੜਾ ਵੀ ਆਉਂਦਾ ਉਹ ਖਾਲੀ ਹੱਥ ਨਹੀਂ ਜਾਂਦਾ। ਜਿਵੇਂ ਆਪਾਂ ਕਹਿੰਦੇ ਹਾਂ, ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲਓ।
ਕਰਕੇ ਕੋਈ ਦੇਖ
ਅਸੀਂ ਬਾਬਾ ਜੀ ਨਾਲ ਪੁਰਾਣੇ ਜੁੜੇ ਹੋਏ ਆ, ਕਿਉਂਕਿ ਸਾਡੇ ਹਲਕੇ ਦਾ ਪਿੰਡ ਆ। ਸਾਨੂੰ ਅੱਜ ਬਹੁਤ ਖੁਸ਼ੀ ਹੋਈ ਵੀ ਬਾਬੇ ਜੀ ਨੂੰ ਅਸੀਂ ਕਿਹਾ, ਬਾਬਾ ਜੀ ਨੇ ਸਾਡੀ ਗੱਲ ਤੇ ਫੁੱਲ ਚੜਾਏ। ਅੱਜ ਇਹ ਬੱਚਾ ਤੰਦਰੁਸਤ ਆ। ਇਹ ਬੱਚੇ ਨਾਲ ਅੱਜ ਗੱਲਾਂ ਬਾਤਾਂ ਕਰੀਆਂ, ਇਹਨੂੰ ਅਸੀਂ ਨਾਂ ਪੁੱਛਿਆ। ਜਦੋਂ ਸਰ ਨੇ ਅੱਜ ਕਿਹਾ ਨਾ ਮੈਂ ਗੁਰਵੀਰ ਸਿੰਘ ਆ, ਬਹੁਤ ਮਨ ਨੂੰ ਖੁਸ਼ੀ ਹੁੰਦੀ ਆ, ਸਕੂਨ ਮਿਲਦਾਗਾ, ਕਿਉਂਕਿ ਇਹੋ ਜਿਹੇ ਜੋ ਬੱਚੇ ਇਲਾਜ ਨਹੀਂ ਕਰਾ ਸਕਦੇ ਜਾਂ ਪਰਿਵਾਰ ਗਰੀਬ ਨੇ, ਬਾਬਾ ਜੀ ਨੇ ਇਹ ਇਲਾਜ ਲਈ ਬੀੜਾ ਚੁੱਕਿਆ। ਇੱਕ ਮੈਂ ਤੁਹਾਨੂੰ ਹੋਰ ਵੀ ਗੱਲ ਕਰਦਾਗਾ, ਜਿੰਨੀ ਵੀ ਸੰਗਤ ਦੇਖ ਰਹੀ ਹੈ ਜਾਂ ਸਾਡੀ ਵੀਡੀਓ ਦੇਖਣਗੇ, ਵੀ ਇਹ ਬਾਬਾ ਜੀ ਦੇ ਡੇਰੇ ਦੇ ਕੋਲੇ ਜਿਹਦੇ ਜਿਹੜੇ ਪ੍ਰਬੰਧਕ ਨੇ ਬਾਬਾ ਗੁਰਚਰਨ ਸਿੰਘ ਜੀ, ਇੱਥੇ ਕੋਈ ਜ਼ਮੀਨ ਜਾਇਦਾਦ ਨਹੀਂ, ਇਹ ਇੱਕ ਕੋਈ ਜ਼ਮੀਨ ਜਾਇਦਾਦ ਨਹੀਂ।
ਆਪ ਵੀ ਕੋਈ ਬਾਤ ਤਕੜੀ ਨਹੀਂ।
ਇਹ ਗਰੀਬ ਪਰਿਵਾਰ ਚੋਂ ਨੇ, ਰਮਦਾਸੀਆਂ ਚੋਂ ਨੇ ਇਹ।
ਵੀ ਇਹ ਹਰੇਕ ਮਤਲਬ ਤੁਸੀਂ ਦੇਖੋਗੇ ਗਰੀਬਾਂ ਦੀ ਸੇਵਾ ਹੀ ਕਰਦੇ ਰਹਿੰਦੇ ਆ। ਵੀ ਇਸ ਲਈ ਜੇ ਕੋਈ ਇਹਨਾਂ ਦੀ ਸੇਵਾ ਮਤਲਬ ਇਹਨਾਂ ਨੂੰ ਕੋਈ ਦਾਨ ਪੱਤਰ ਵੀ ਦਿੰਦਾ, ਜਦੋਂ ਮਰਜ਼ੀ ਇਹਨਾਂ ਦੇ ਖਾਤੇ ਦਾ ਹਿਸਾਬ ਕਰ ਸਕਦਾ। ਜਿੱਥੇ ਵੀ ਤੁਸੀਂ ਦੇਖੋਗੇ ਵੀ ਇਹ ਕਿ ਹਰ ਮੌਕੇ ਗਰੀਬ ਲੋਕ ਜਿਹੜੇ ਕਿ ਰਾਸ਼ਨ ਨਹੀਂ ਲੈ ਸਕਦੇ ਜਾਂ ਇਲਾਜ ਨਹੀਂ ਕਰਾ ਸਕਦੇ, ਉਹ ਡੇਰਾ ਬਾਬਾ ਗਰਜਾ ਸਿੰਘ ਜੀ ਪਿੰਡ ਮੂਮ, ਜੋ ਕਿ ਇੱਥੋਂ ਦੇ ਪ੍ਰਬੰਧਕ ਨੇ ਬਾਬਾ ਗੁਰਚਰਨ ਸਿੰਘ ਜੀ, ਵੀ ਉਹ ਸਾਰੇ ਇੱਥੇ ਬਾਬਾ ਜੀ ਨੂੰ ਮਿਲੋ, ਕਿਉਂਕਿ ਜੋ ਕਿ ਇੱਕ ਜਾਗਦੀ ਮਿਸਾਲ ਆ ਇਹ ਬੱਚਾ, ਕਿਸੇ ਨੇ ਹੱਥ ਨਹੀਂ ਸੀ ਪਾਇਆ ਇਸ ਨੂੰ। ਵੀ ਇਸ ਲਈ ਮੈਂ ਤਾਂ ਇਹੀ ਕਹਿਣਾ ਵੀ ਇਦੋਂ ਵਧੀਆ ਸੇਵਾ ਕੋਈ ਹੋ ਹੀ ਨਹੀਂ ਸਕਦੀ।
ਧੰਨਵਾਦ, ਬਹੁਤ ਬਹੁਤ ਧੰਨਵਾਦ ਹੈ ਮੌਲ ਸਾਹਿਬ ਜੀ। ਮੈਂ ਤੁਹਾਨੂੰ ਦੱਸਦਾ ਕਿ ਅਜੇ ਵੀ ਬੱਚੇ ਦਾ ਜਿਹੜਾ ਇਲਾਜ ਆ ਉਹ ਅਜੇ ਪੈਂਡਿੰਗ ਆ। ਸੋ ਸੰਗਤਾਂ ਨੂੰ ਬੇਨਤੀ ਹੈ, NRI ਭਰਾਵਾਂ ਨੂੰ ਬੇਨਤੀ ਹੈ, ਸਾਡੇ ਵੀਰਾਂ ਨੂੰ ਜਿਹਨੇ ਵੀਡੀਓ ਦੇਖ ਰਹੇ ਆ, ਭਾਵੇਂ ਉਹ ਸਾਡੇ ਚੈਨਲ ਨਾਲ ਜੁੜੇ ਹੋਏ ਨੇ, ਭਾਵੇਂ ਉਹ ਵੱਖਰੇ ਤੌਰ ਤੇ ਕਿਸੇ ਹੋਰ ਪਲੇਟਫਾਰਮ ਤੇ ਵੀਡੀਓ ਨੂੰ ਦੇਖ ਰਹੇ ਆ, ਤਾਂ ਜਰੂਰ ਇਹ ਬੱਚੇ ਦਾ ਆਪਾਂ ਸਾਥ ਦੇਣਾ। ਬਾਬਾ ਗੁਰਚਰਨ ਸਿੰਘ ਜੀ ਮੂਮ, ਉਹਨਾਂ ਦਾ ਨੰਬਰ ਅਸੀਂ ਸਕਰੀਨ ਦੇ ਉੱਤੇ ਦੇਵਾਂਗੇ। ਪਰਿਵਾਰ ਬੇਵੱਸ ਆ, ਸੋ ਬੇਨਤੀ ਆ ਸਾਡੇ ਵੱਲੋਂ ਕਿ ਆਪਾਂ ਇਹ ਬੱਚੇ ਦਾ ਰਹਿੰਦਾ ਇਲਾਜ ਆ ਜਿਹੜਾ ਉਹ ਵੀ ਆਪਾਂ ਜਲਦੀ ਜਲਦੀ ਕਰਾ ਕੇ, ਤਾਂ ਕਿ ਬੱਚਾ ਪਹਿਲਾਂ ਵਾਂਗ ਖੇਡਦਾ ਰਹੇ, ਪਹਿਲਾਂ ਵਾਂਗ ਆਪਣੀਆਂ ਭੈਣਾਂ ਦੇ ਨਾਲ, ਕਿਉਂਕਿ ਭੈਣਾਂ ਦਾ ਇਕਲੌਤਾ ਭਰਾ ਹੈਗਾ, ਸਾਰਿਆਂ ਨੂੰ ਛੋਟਾ ਲਾਡਲਾ ਹੈਗਾ। ਸੋ ਬੇਨਤੀ ਆ ਭਰਾਵਾਂ ਨੂੰ ਕਿ ਜਰੂਰ ਆਪਾਂ ਇਸ ਬੱਚੇ ਦੇ ਇਲਾਜ ਲਈ ਵੀ ਮਦਦ ਕਰਨੀ ਆ ਤੇ ਹੋਰ ਵੀ ਸਹਿਯੋਗ ਕਰਨਾ ਡੇਰੇ ਦਾ, ਤਾਂ ਕਿ ਹਮੇਸ਼ਾ ਇਹ ਡੇਰਾ ਇਸੇ ਤਰ੍ਹਾਂ ਲੋੜਵੰਦਾਂ ਦੀ ਜਿਹੜੀ ਮਦਦ ਆ ਉਹ ਕਰਦਾ ਰਹੇ।